ਅੱਜ ਬਾਈ ਬਲੌਗ ਬਣਾ ਨਹੀਂ ਸਕਿਆ ਯਾਰ ਇਹ। ਕੀ ਹੋ ਗਿਆ ਜੀ?
ਕਿਉਂ ਭੋਰੀ ਜਾਣਾ ਭੈਣ ਦੇ?
ਸਰ, ਕੀ ਹੋ ਗਿਆ ਤੁਹਾਨੂੰ?
ਗਿਣ ਕੇ 30 ਕਿੱਕਾਂ ਵੱਜ ਚੁੱਕੀਆਂ, 20 ਦੀ ਹੋਰ ਆ ਗਾਰੰਟੀ ਹਜੇ ਵੀ ਵੱਜਣਗੀਆਂ, ਫੇਰ ਸਟਾਰਟ ਹੋ ਜੂ।
ਮੈਂ ਰਹਿ ਗਿਆ
ਲਓ ਸਰ, ਤੁਸੀਂ ਵੀ ਆ ਜਾਓ।
ਫਿਨਿਸ਼।
ਐ ਤਾਂ ਨਹੀਂ ਰੱਖੀ ਜਾਂਦੇ ਪੁੱਠੇ ਕਰਾਂ।
ਐ ਵੀਰੇ, ਤੇ ਤਾਂ ਸਟਾਰਟ ਵੀ ਨਹੀਂ ਹੋਣਾ ਇਹ,
ਜਿਹੜੇ ਹਾਲਾਤ ਨੇ ਤੇਰੇ।
ਜਿਹੜੇ ਹਾਲਾਤ ਨੇ ਤੇਰੇ।
ਅੱਜ ਅੱਜ ਕਰ ਲੇਗਾ? ਲੱਗਦਾ ਨਹੀਂ।
ਅੱਗ ਲਾ ਕੇ।
ਖੇਡਣਾ ਆਉਂਦਾ ਨਹੀਂ, ਫਿੱਟੇ ਮੂੰਹ ਗੋਡਿਆਂ ਦੇ ਉਹ ਨੱਚਣਾ ਆਉਂਦਾ ਨਹੀਂ।
ਉਹੀ ਤਾਂ ਗੱਲ ਆ, ਉਹੀ ਬਸ ਲੱਤਾਂ 'ਚ ਜ਼ੋਰ ਆਪਦੀਆਂ 'ਚ ਨਹੀਂ, ਕਹਿੰਦਾ ਤੇਲ ਹੈਗਾ।
ਇਹ ਤਾਂ ਹੈਗਾ। ਉਹ ਸਾਲਿਆ ਐ ਨਹੀਂ ਹੈਗਾ। ਹੋਰ ਕਿਵੇਂ ਨਹੀਂ ਹੈਗਾ? ਤੇਲ ਨਹੀਂ ਹੈਗਾ, ਤੂੰ ਤਾਂ ਐ ਕਹਿ ਰਿਹਾ ਬਸ ਤੇਲ ਹੈਗਾ, ਤੇਲ ਹੈਗਾ, ਤੇਰੇ ਜ਼ੋਰ ਨਹੀਂ ਹੈਗਾ। ਕਰਦੇ ਕਰਦੇ ਹੁਣ ਸਟਾਰਟ ਹੋ ਜਾਊਗਾ। ਉਹ ਇਹਨੂੰ ਫੁੱਫੜ ਨੂੰ ਕੱਟ ਕੁੱਟ ਕੇ ਲਾ ਕੇ ਦੇਖ ਲਾ। ਚੱਲ
ਓਏ, ਮੈਂ ਕਹਿੰਦਾ ਸੀ ਆਪ ਜੁਮ ਲਾ ਕੇ ਆਇਆ।
ਉੱਠ ਖੜਿਆ, ਉੱਠ ਖੜਿਆ, ਉੱਠ ਖੜਿਆ ਕੰਜਰ ਦਾ। ਪੈਂਟ ਵੀ ਕਿੱਕ ਆ।
ਮਣੀ, ਇੱਕ ਮਿੰਟ, ਖੜੀ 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 ਖੜੀ, ਆ ਫੜੀ, ਆ ਫੜ। ਹੁਣ ਮੈਂ ਤੈਨੂੰ ਸਟਾਰਟ ਕਰਾਂ, ਹੁਣ ਆਪਾਂ ਪਾਸੇ ਹੋ ਗਾਲ ਨਾ ਕੱਢ ਬਲੌਗ 'ਚ, ਗਾਲ।
ਕਰਾਏਗਾ।
ਸਟਾਰਟ ਤਾਂ ਬਾਈ ਕਰ ਨਹੀਂ ਆਉਂਦਾ ਨਹੀਂ ਯਾਰ।
ਐ ਤਾਂ ਬਾਅਦ ਚੋਂ ਕਰ ਦਿੰਦਾ
ਹੁਣ ਤਾਂ ਕਰ ਹੀ ਲਏਗਾ, ਹੁਣ ਤਾਂ ਮੈਂ ਕੀਤਾ।
ਮੇਰੇ ਗਰਮ ਨਹੀਂ ਸੀਗਾ ਉਦੋਂ।
ਕਰ।
ਉਹ ਪੀ ਕੇ ਲੰਘ ਗਿਆ।
ਸੇਖੋਂ ਆ ਸਾਡੇ ਭਦੌੜ ਦੇ ਮਸ਼ਹੂਰ ਹਸਤੀ।
ਇਹਨਾਂ ਨੇ ਗੀਤ ਲਿਖਿਆ ਗੈਰੀ ਸੰਧੂ ਦਾ।
ਬਾਈ, ਕੀ ਗੱਲ ਯਾਰ, ਸਾਨੂੰ ਜੂਸ ਨਹੀਂ ਪੁੱਛਿਆ ਤੂੰ?
ਹੈ ਜੀ।
ਜੂਸ ਨਹੀਂ ਪੁੱਛਿਆ ਤੂੰ ਸਾਨੂੰ।
ਜੂਸ ਆਓ ਯਾਰ, ਲੈ ਦੱਸ ਕਮਾਲ ਦੀ ਗੱਲ।
ਕਿਹੜਾ ਗਾਣਾ ਸੀ ਉਹ?
ਆਜੋ ਆਜੋ ਪਿਆਮਾ ਆਜੋ।
ਕਿਹੜਾ ਪੱਬਾਂ ਉੱਤੇ ਪਾਉਂਦੀ ਭੰਗੜਾ, ਉਹ ਗਾਣਾ ਬਾਈ ਦਾ ਲਿਖਿਆ ਹੋਇਆ ਜੀ।
ਨਹੀਂ ਨਹੀਂ, ਬਸ।
ਆਏ
ਉਹ ਮੈਂ ਭੁੱਲ ਗਿਆ ਗਾਣੇ ਦਾ ਨਾਮ, ਲਿਰਿਕਸ ਹੀ ਭੁੱਲ ਗਿਆ।
ਅੱਜ ਕੱਲ ਸ਼ਬਦ ਲਿਖਦੇ ਆ, ਅੱਜ ਕੱਲ ਸ਼ਬਦ।
ਅੱਜ ਕੱਲ ਥੋੜੇ ਜਿਹੇ, ਅੱਜ ਕੱਲ ਥੋੜੇ ਜਿਹੇ।
ਜਿੰਨਾ ਵੀ ਨਾ ਪੱਬਾ ਉੱਤੇ ਪਾਉਂਦੀ ਭੰਗੜਾ ਤੇ ਜੱਟ ਨੂੰ ਪੁੱਛਣ ਦੀ ਲੋੜ।
ਹਾਂ, ਉਹੀ ਗਾਣਾ, ਉਹੀ ਗਾਣਾ ਬਾਈ, ਉਹੀ ਗਾਣਾ।
ਓ ਮਾਈ ਗॉड।
ਉਹ ਕਿਸੇ ਟਾਈਮ ਫੇਵਰਟ ਸੀ ਆਪਣਾ।
ਹਾਂ, ਨਹੀਂ, ਹੁਣ ਵੀ ਫੇਵਰੇਟ ਆ ਬਾਈ ਸਾਡਾ ਤਾਂ, ਪਰ ਉਹ ਬਾਈ ਦਾ ਪਹਿਰਾ ਹੀ ਕੱਟਦਾ ਗੈਰੀ ਸੰਧੂ, ਫੁੱਦੂ ਗੱਲ ਕਰ ਗਿਆ
ਆ ਜ਼ਰੂਰ ਕਹਿਣਾ ਸੀ।
ਬਾਈ। ਬਾਈ ਦੇ ਨਾਂ।
ਆ ਜ਼ਰੂਰ ਕਹਿਣਾ ਸੀਗਾ।
ਤਗੜੀ ਸਲੈਬ ਲਿਆ ਰਹੇ ਹੋ ਤੂੰ।
ਹਾਂ, ਆਪਣੀ ਵੀ ਲੈ ਲਾ ਹੁਣ, ਮੂੰਹ ਜਿਹਾ ਆਪਣਾ ਵੀ ਲੈ ਲਾ, ਦੂਜੇ ਲੋਡ ਕਰ ਲਾ ਕੈਮਰਾ।
ਹਾਂ। ਦੂਜੇ ਲੋਟ ਕਰ ਲੈ।
ਮੈਂ ਬਣਾ ਦੇਣਾ ਤੁਹਾਡੀ।
ਇਹਨਾਂ ਨੇ ਤਾਰੀਫ ਕਰੀ ਆ ਬਾਈ ਦੀ, ਅਸੀਂ ਤਾਰੀਫ ਕਰੀ ਆ ਜੀ ਬਾਈ ਦੀ।
ਅਸੀਂ
ਬੁਲਟ ਵਾਲੇ ਭਰਾ ਨੇ
ਹੁਣ ਬਾਈ ਦਾ ਗਾਣਾ ਆਊਗਾ ਪੂਰਾ ਐਨ ਸਿਰੇ ਵਾਲਾ।
ਬਸ ਐਂਡ ਕਰਾ ਦੇਣਾ।
ਬਸ
ਚੱਲੀਏ ਹੁਣ। ਤੁਸੀਂ ਕਿੱਧਰ ਚੱਲੇ? ਘਰ ਨੂੰ।
ਅਸੀਂ ਘਰ ਨੂੰ, ਅਸੀਂ ਤੈਨੂੰ ਦੇਖ ਕੇ ਆਏ ਵੀ ਦੇਖੋ ਕੱਲਾ ਕੱਲਾ ਹੀ ਜੂਸ ਪੀ ਜਾਂਦਾ।
ਅੱਛਾ, ਆਓ ਯਾਰ, ਜੂਸ ਪੀਣਾ ਦਾ ਯਾਰ।
ਨਹੀਂ ਨਹੀਂ ਯਾਰ, ਅਸੀਂ ਮਜ਼ਾਕ ਕਰਦੇ ਆ। ਤੂੰ ਦੱਸ ਕੋਈ ਸੇਵਾ ਪਾਣੀ ਕੋਈ?
ਤੂੰ ਸੇਵਾ ਦਾ ਨਾ ਯਾਰ, ਮੈਂ ਤਾਂ ਤੁਰਦਾ ਹੁਣ।
ਸੋਚਿਆ ਪਹਿਲਾਂ, ਸੋਚਿਆ ਪਹਿਲਾਂ ਨਾ ਯਾਰ।
ਚਲੋ ਮਿਲਦੇ ਆ।
Okay sir.
ਨਹੀਂ ਨਹੀਂ, ਜੂਸ ਦਾ ਚੰਗਾ ਕਰਨ
ਬਲੌਗ ਪਾਉਂਦੇ ਵੀ ਹੁੰਦੇ ਹੋ?
ਹਾਂ ਜੀ, ਪਾਉਣ ਲੱਗਿਆ ਹੁਣ।
YouTube ਤੇ ਪਾਵਾਂਗੇ।
ਠੀਕ ਆ, ਓਕੇ ਯਾਰ।
ਓਕੇ, ਤੁਹਾਨੂੰ ਮੈਂਸ਼ਨ ਮਾਰਾਂਗੇ।
ਠੀਕ ਆ ਉਸਤਾਦ ਜੀ, ਚੰਗਾ ਬਈ।
ਠੀਕ ਆ ਵੀਰੇ।
ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਜੀ ਘਰੇ।
ਪਰਮ ਨੂੰ ਛੱਡਣ ਪਹਿਲਾਂ।
ਪਹਿਲਾਂ
ਇੱਕ ਹੋਰ ਗੱਲ ਮਸ਼ਹੂਰ, ਇਹਦੀ ਲਾਈਟ ਨਹੀਂ ਚੱਲਦੀ।
ਛੇਤੀ ਤੋਂ ਛੇਤੀ ਇਹਦੀ ਲਾਈਟ ਆਪਾਂ
ਪਹਿਲਾਂ 10,000 ਫੋਲੋਵਰ ਤਾਂ ਹੋਣੇ ਤੇ ਤੇਰੀ ਫਿਰ ਕਿਉਂ ਲੱਗਣਗੇ। ਉਹ ਨਹੀਂ ਕੱਟ ਤਾਂ ਲੰਘ ਗਿਆ ਜੀ।
ਉਹ ਲਾਈਟ ਨਹੀਂ ਨਾ ਚੱਲਦੀ ਤਾਂ ਕਰਕੇ ਪਤਾ ਨਹੀਂ ਲੱਗਿਆ, ਭੁਲੇਖਾ ਪੈ ਜਾਂਦਾ ਜੀ।
ਉਹ ਭੁਲੇਖਾ ਪੈ ਜਾਣਾ।
ਪੂਰੀ ਵੀ ਦੇਖ ਲਿਓ ਸਰ।
ਸੱਜੇ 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 ਸੱਜੇ, ਐ ਨੂੰ ਮੋੜਨਾ ਐ ਨੂੰ।
ਇੱਥੋਂ ਸੱਜਾ ਏ।
ਹੁਣ ਅਸੀਂ ਪਹੁੰਚ ਗਏ ਜੀ ਸਾਡੇ ਯਾਰ ਦੇ ਘਰੇ। ਨਹੀਂ, ਅਸੀਂ ਕਿਸੇ ਦੇ ਵਿੱਚ ਵੱਜਾਂਗੇ। ਗਰੀਬੀ ਬਹੁਤ ਆਈ ਵੀ ਆ ਨਾ।
ਅੱਗੇ ਪੈਸੇ ਵੀ ਨਹੀਂ ਦਿੱਤੇ ਜਾਣੇ ਉਹਨੂੰ।
ਹਾਂ, ਸਹੀ ਗੱਲ ਆ। ਬਾਕੀ ਚੱਲ ਸਹੀ ਆ, ਜਿਵੇਂ ਵੀ ਮੋੜਨਾ ਹੁਣ। ਸੱਜੇ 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 ਸੱਜੇ।
ਇੱਥੋਂ ਸੱਜੇ ਮੋੜ ਤੂੰ ਸੱਜੇ।
ਆ ਸਾਡਾ ਭਦੌੜ ਜੀ ਪਿੰਡ। ਸਾਡਾ ਭਦੌੜ ਪਿੰਡ ਆ।
2 ਜਾਂ 3 ਦੇ ਦੇ।
ਲਓ ਬਾਈ,
ਕੇਲੇ ਲਈ ਜਾਂਦੇ ਆ।
ਕੀ ਹਾਲ ਆ ਬਾਈ? ਸੈੱਟ ਆ?
ਬਲੌਗ ਬਣਾਉਣ ਲੱਗਦੇ ਆਂਗੇ, ਸਬਸਕ੍ਰਾਈਬ ਕਰੋ ਸਾਡੇ ਚੈਨਲ। ਓਕੇ, ਹੁਣ ਚੱਲੇ ਘਰ ਨੂੰ ਕੇਲੇ ਫੜ ਕੇ। ਪਨੀਰ ਲੈਣਾ। Thank you for all, ਧੰਨਵਾਦ ਜੀ। Okay, bye.